ਬੰਦ ਬੰਦ ਕਰ, ਬੰਦ ਕਰ ਲੈ ਇੱਕ ਮਿੰਟ, ਇਹ ਬੰਦ ਕਰ ਲਓ।
ਬਹੁਤ ਹੀ ਜ਼ਿਆਦਾ ਅ- ਅਥਾਹ ਪਿਆਰ ਮਿਲਿਆ, ਜਿਹਨੂੰ ਪਿਆਰ ਨੂੰ ਦੇਖ ਕੇ ਮੇਰੇ ਤੋਂ ਇਸ ਟਾਈਮ ਬੋਲ ਵੀ ਨਹੀਂ ਹੋ ਰਿਹਾ ਵੀ ਇੰਨਾ ਗੂੜਾ ਪਿਆਰ ਮੈਨੂੰ ਇਲਾਕੇ 'ਚੋਂ ਮੇਰੇ 'ਚੋਂ ਮਿਲ ਰਿਹਾ ਔਰ ਮੈਂ ਇਹਨਾਂ ਦਾ ਹਮੇਸ਼ਾ ਰਿਣੀ ਰਹੂੰਗਾ। ਜਿਹੜਾ ਵੀ ਅੱਧੀ ਰਾਤ ਨੂੰ ਮੈਂ ਇਹਨਾਂ ਵਾਸਤੇ ਹਾਜ਼ਰ ਹਾਂ, ਹਮੇਸ਼ਾ ਪਹਿਲਾਂ ਵੀ ਸੀ, ਹੁਣ ਵੀ ਹੈਗਾ। ਔਰ ਮੈਂ ਇਹ ਮੇਰੇ ਕੋਲ ਵਰਡ ਹੀ ਨਹੀਂ ਹੈ, ਮੇਰੇ ਕੋਲ ਕੋਈ ਅੱਖਰ ਨਹੀਂ ਹੈ ਵੀ ਮੈਂ ਇਹ ਇਹ ਇਹਨਾਂ ਜਿੰਨੇ ਮੇਰੇ ਪਰਿਵਾਰ ਮੇਰੇ ਨਾਲ ਜੁੜੇ ਨੇ, ਸਾਰਿਆਂ ਦਾ ਮੈਂ ਕੋਈ ਕਿਸੇ ਪਾਸੇ ਦੇਣ ਦੇ ਸਕਾਂ ਔਰ ਬਹੁਤ ਹੀ ਜ਼ਿਆਦਾ ਇਸ ਟਾਈਮ ਬਸ thank you.
ਕੀ ਮੈਸੇਜ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਇੱਕੀ ਤਰੀਕ ਨੂੰ?
ਬਸ ਆਹ ਮੈਸੇਜ ਹੀ ਹੈ ਜੀ, ਵੋਟਰ ਆਪ ਹੀ ਦੇਖ ਲੈਣਗੇ, ਸਾਰੇ ਮੇਰੇ ਭਰਾ ਨਾਲ ਖੜੇ ਨੇ ਬਾਕੀ
ਚਲੋ ਜੀ।
ਆ ਤੁਸੀਂ ਦੇਖੋ, ਉਧਰ ਦੇਖੋ ਕਿੰਨਾ, ਉੱਪਰ ਦੇਖੋ ਲਾਓ ਕੀ ਇਹ ਮੈਂ ਪਿਆਰ ਲੋਕਾਂ ਦਾ ਦੇਖ ਕੇ ਮੈਂ ਇਹਨਾਂ ਦਾ ਦੇਣ ਕਦੇ ਦੇ ਹੀ ਨਹੀਂ ਸਕਦਾ, ਮੈਂ ਭੁੱਲ ਹੀ ਨਹੀਂ ਸਕਦਾ ਜਮਾਂ ਹੀ ਬਿਲਕੁਲ ਵੀ।
ਦੇਖੋ, ਇਹ ਸ- ਵੋਟ ਦੇਣਾ ਤੁਹਾਡਾ ਆਪਣਾ ਹੱਕ ਹੈ ਔਰ ਸੋਚ ਬੂਝ ਨਾਲ ਦੇਣੀ ਹੈ ਕਿ ਕਿਹੜਾ ਨੇਤਾ ਚੁਣਨਾ ਹੈ। ਨੇਤਾ ਉਹ ਚੁਣਨਾ ਜਿਹੜਾ ਤੁਹਾਡੇ ਨਾਲ ਖੜਾ ਹੋਵੇ।
ਕਿੱਦਾਂ ਦੇ ਕੰਮ ਕੀਤੇ ਢਿੱਲੋਂ ਸਾਹਿਬ ਨੇ ਇਲਾਕੇ ਦੇ?
ਦੇਖੋ, ਕਹਿੰਦੇ ਦੱਸਣ ਦੀ ਲੋੜ ਨਹੀਂ ਹੈ ਤੁਹਾਨੂੰ ਵੀ, ਸਭ ਨੂੰ, ਇਹਨਾਂ ਨੂੰ, ਸਾਰੀ ਜਨਤਾ ਨੂੰ ਪਤਾ ਕਿ ਉਹਨਾਂ ਨੇ ਕੀ ਕੰਮ ਕੀਤੇ ਹੈ। ਸੀਵਰੇਜ ਉਹਨਾਂ ਨੇ ਠੀਕ ਕਰਵਾਏ ਆ, ਨਹੀਂ ਉਹ ਬਣਾਏ ਨੇ, ਸਭ ਕੁਝ ਉਹਨਾਂ ਨੇ ਕੀਤਾ। ਦੋ ਸਾਲ ਤੋਂ ਬਿਨਾਂ ਕਿਸੇ ਲਾਲਚ ਦੇ ਮਿਹਨਤ ਕਰਦੇ ਆ ਰਹੇ ਨੇ ਕਿ ਮੇਰੀ ਪੂਰੀ ਸਪੋਰਟ ਮਨਜੀਤ ਸਿੰਘ ਢਿੱਲੋ ਜੀ ਨੂੰ ਹੈ।
ਇਹ ਕਿੱਦਾਂ ਲੱਗ ਰਿਹਾ ਬੱਗਾ ਸਾਹਿਬ ਵੀ ਆਏ, ਕੀ ਮੈਸੇਜ ਲਾ ਕੇ ਬੱਗਾ ਜੀ ਕੀ ਕਹਿ ਕੇ?
ਬੱਗਾ ਸਾਹਿਬ ਜੀ ਦੇਖੋ, ਜੋ ਮੈਸੇਜ ਲਗਾ ਕੇ ਗਏ ਹੈ, ਦੁਨੀਆ ਵਾਸਤੇ ਬਹੁਤ ਵਧੀਆ ਮੈਸੇਜ ਲਗਾ ਕੇ ਗਏ ਹੈ। ਰਾਮ ਜੀ ਰਾਹ ਜੋ ਰਾਮ ਕੋ ਲਾਏ हैं हम उनको ਲਾਏਂਗੇ। ਰਾਮ ਜੀ ਤੇ ਕਹਿੰਦੇ ਬੈਠਣ ਵਾਸਤੇ ਸਭ ਨੂੰ ਘਰ ਦਿੱਤਾ ਸੀਗਾ ਤੇ ਜਿਹੜੇ ਰਾਮ ਜੀ ਨੂੰ ਲੈ ਕੇ ਆਏ, ਜਿਹੜੇ ਆਸ-ਪਾਸ ਰਹਿੰਦੇ ਸੀ ਉਹਨਾਂ ਨੂੰ ਉਜਾੜਿਆ ਨਹੀਂ ਸੀ ਉਹਨਾਂ ਨੇ। ਇਸੇ ਕਰਕੇ ਆਪਣੀ ਸੋਚ ਸਮਝਦਾਰੀ ਨਾਲ ਚੱਲੋ, ਧਰਮ ਨੂੰ ਵਿੱਚ ਨਾ ਲੈ ਕੇ ਆਓ। ਵੋਟ ਮੰਗਣੀ ਹੈ, ਹੱਥ ਜੋੜ ਕੇ ਕਵਾਂਗੀ ਮੈਂ ਕਿ ਮਨਜੀਤ ਸਿੰਘ ਢਿੱਲੋ ਵਰਗਾ ਕੈਂਡੀਡੇਟ ਸਾਨੂੰ ਕੋਈ ਵੀ ਨਹੀਂ ਮਿਲ ਸਕਦਾ। ਜ਼ਿੰਦਾਬਾਦ।
ਸਾਨੂੰ ਸਭ ਤੋਂ ਵਧੀਆ ਇਹ ਸਭ ਤੋਂ ਵੱਡੀ ਗੱਲ ਇਹ ਗੱਲ ਹੈ ਜੀ ਕਿ ਜਦੋਂ ਸਾਡੇ ਏਰੀਏ ਨੂੰ ਨਾ ਸਭ ਤੋਂ ਜ਼ਿਆਦਾ ਜਿਹੜਾ ਹੋਸਪਿਟਲ ਨੇੜੇ ਪੈਂਦਾ ਸੀਗਾ, ਉਹ ਡੀਐਮਸੀ ਪੈਂਦਾ ਸੀਗਾ। ਬਲਕਿ ਜੇ ਅਸੀਂ ਡੀਐਮਸੀ ਜਾਣਾ ਹੁੰਦਾ ਸੀਗਾ, ਅਸੀਂ ਘੁੰਮ ਘੁਮਾ ਕੇ ਜਾਂਦੇ ਹੁੰਦੇ ਸੀਗੇ। ਬਟ ਜਿਹੜਾ ਹੁਣ ਇਹਨਾਂ ਨੇ ਆਹ ਦਰਿਆ ਦਾ ਜਿਹੜੀ ਰੋਡ ਵਧੀਆ ਬਣਾਈ ਆ, ਉਹ ਦਿਨ ਜਿਹੜੀ ਰਾਤਾਂ ਨੂੰ ਜਿਹੜੀਆਂ ਇਹਨਾਂ ਲਾਈਟਾਂ ਵਧੀਆ ਬਣਾਈਆਂ ਹੋਈਆਂ ਨੇ, ਸਾਨੂੰ ਪਹੁੰਚਣ ਲੱਗੇ ਬਹੁਤ ਆਸਾਨੀ ਹੁੰਦੀ ਆ। ਔਰ ਜਿਹੜਾ ਅਸੀਂ ਘੁੰਮ ਕੇ ਜਾਣਾ ਹੁੰਦਾ ਸੀਗਾ, ਅੱਧਾ ਪੌਣਾ ਘੰਟਾ ਲੱਗਦਾ, ਉਹ ਅਸੀਂ ਦਸ ਮਿੰਟ 'ਚ ਪਹੁੰਚ ਸਕਦੇ ਆ। ਇਹ ਰਾਜ ਬੱਗਾ ਜੀ ਨੇ ਸਾਨੂੰ ਬਹੁਤ ਵਧੀਆ ਏਰੀਆ ਬਣਾ ਦਿੱਤਾ ਹੋਇਆ ਇਹ ਏਰੀਆ ਨੂੰ।